ਇਹ ਬਾਬਾ ਜੀ ਦੀ ਅਪਾਰ ਕਿਰਪਾ ਨਾਲ, ਉਹਨਾਂ ਦੇ ਹੁਕਮ ਨਾਲ ਬਹੁਤ ਬੜਾ ਲੈਵਲ ਤੇ ਪ੍ਰੋਗਰਾਮ ਹੋ ਰਿਹਾ ਜੀ।
ਹਾਂਜੀ।
ਸਾਡੇ ਹਿਸਾਬ ਨਾਲ ਤਾਂ ਜੀ 3, 4, 5 ਹਜ਼ਾਰ ਬੰਦਾ, 10,000 ਬੰਦਾ ਤਕਰੀਬਨ ਹੋਊਗਾ।
ਗਜਬ।
ਭੂਮੀ ਪੂਜਨ ਰੱਖਿਆ ਗਿਆ 2 ਤਰੀਕ ਨੂੰ ਖਾਟੂ ਧਾਮ Malerkotla ਦਾ ਧੂਰੀ ਰੋਡ ਤੇ ਪਿੰਡ ਸੰਗਾਲਾ ਕੋਲ।
ਨਿਰਾਲੇ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲੂਗਾ ਇਹ?
ਸਵੇਰ ਦੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਪ੍ਰੋਗਰਾਮ ਚੱਲੇਗਾ।
ਗਜਬ ਮੇਰੇ ਖਾਟੂ ਵਾਲੇ।
ਇਹ ਮੰਦਿਰ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ ਗਰਭ ਗ੍ਰਹਿ ਦਾ। ਉੱਥੇ ਮੰਦਿਰ ਨਿਰਮਾਣ ਦਾ ਕੰਮ ਹੁਣ ਸ਼ੁਰੂ ਹੋਣ ਜਾ ਰਿਹਾ ਜੀ।
ਬਾਬਾ ਸ਼ਾਮ ਹੈ।
ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਇਹ ਪ੍ਰਾਰਥਨਾ ਕੀਤੀ ਹੈ ਤੇ ਹੁੰਮ ਹੁਮਾ ਕੇ ਉਹਦੇ ਵਿੱਚ ਸ਼ਾਮਿਲ ਹੋਣਗੇ।
ਤੇ ਅੱਜ ਐਡਾ ਇਕੱਠ ਹੋਇਆ ਪਿਆ ਹੈ ਤੇ ਆਪਣਾ ਇੱਥੇ ਇਕੱਠ ਹੋਇਆ ਜਿਹੜਾ, ਇਕੱਠੇ ਹੋਣ ਦਾ ਕੀ ਮਕਸਦ ਹੈ?
2 ਤਰੀਕ ਨੂੰ ਖਾਟੂ ਧਾਮ Malerkotla ਦਾ ਭੂਮੀ ਪੂਜਨ ਹੈ। ਅਸੀਂ ਅੱਜ ਸਾਲਾਸਰ ਬਾਲਾ ਜੀ ਖਾਟੂ ਨਰੇਸ਼ ਨੂੰ ਨਿਮੰਤਰਣ ਪੱਤਰ ਦਿੱਤਾ ਸੀ, ਨਾਰੀਅਲ ਚੱਕਿਆ ਸੀ ਵੀ ਤੁਸੀਂ ਆਓ, ਸਾਡੇ ਕੰਮ 'ਚ ਕੋਈ ਵਿਘਨ ਨਾ ਪਵੇ ਔਰ ਜਲਦੀ ਤੋਂ ਜਲਦੀ ਮਲੇਰਕੋਟਲੇ ਖਾਟੂ ਧਾਮ ਦਾ ਕੰਮ ਸੰਪੂਰਨ ਹੋਵੇ। ਭੂਮੀ ਪੂਜਨ ਰੱਖਿਆ ਗਿਆ 2 ਤਰੀਕ ਨੂੰ ਖਾਟੂ ਧਾਮ Malerkotla ਦਾ ਧੂਰੀ ਰੋਡ ਤੇ ਪਿੰਡ ਸੰਗਾਲਾ ਕੋਲ। ਉੱਥੇ ਭੂਮੀ ਪੂਜਨ ਕੀਤਾ ਜਾਏਗਾ, ਕਾਸ਼ੀ ਦੇ ਮਹਾਂਵਿਦਵਾਨਾਂ ਕਨੀਓਂ ਕੀਤਾ ਜਾਏਗਾ।
ਇਹ ਜਿਹੜਾ ਪ੍ਰੋਗਰਾਮ ਹੋਣਾ ਹੈ ਆਪਣਾ 2 ਤਰੀਕ ਦਾ, 2 ਨਵੰਬਰ ਦਾ ਹੈ। 2 ਨਵੰਬਰ ਨੂੰ ਜਿਹੜਾ ਪ੍ਰੋਗਰਾਮ ਹੋਣਾ ਹੈ, ਉਹ ਕਿੱਡਾ ਕੁ ਪ੍ਰੋਗਰਾਮ ਹੋਊਗਾ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲੂਗਾ, ਕੀ ਉੱਥੇ ਵਿਵਸਥਾ ਕੀਤੀ ਗਈ ਆਪਣੀ?
ਸਾਰੀ ਸੰਗਤ ਲਈ ਪੂਰੇ ਪੰਜਾਬ ਤੋਂ ਸ਼ਾਮ ਪ੍ਰੇਮੀ ਪਹੁੰਚਣਗੇ, ਜਿਨ੍ਹਾਂ ਲਈ ਖਾਣੇ ਦਾ ਅਰੇਂਜਮੈਂਟ ਕੀਤਾ ਗਿਆ, ਹਵਨ ਹੋਏਗਾ, ਭੂਮੀ ਪੂਜਨ ਹੋਏਗਾ, ਸਾਰਾ ਕੁਝ ਅਰੇਂਜਮੈਂਟ ਕੀਤਾ ਗਿਆ। ਜੋ ਬਾਬਾ ਜੀ ਦੀ ਬਾਕੀ ਇੱਛਾ ਹੋਏਗੀ, ਉਸ ਤਰ੍ਹਾਂ ਸਾਰਾ ਕੁਝ ਅੱਛਾ ਹੋਏਗਾ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲੂਗਾ ਇਹ?
ਸਵੇਰ ਦੇ 8 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇਹ ਪ੍ਰੋਗਰਾਮ ਚੱਲੇਗਾ।
ਬੋਲ ਖਾਟੂ ਨਰੇਸ਼ ਕੀ ਜੈ ਹੋ।
ਇਹ ਜਿਹੜਾ ਕਾਰਜਕ੍ਰਮ ਹੋ ਰਿਹਾ ਹੈ, ਇਹ ਕਿਸ ਲੈਵਲ ਤੇ ਹੋ ਰਿਹਾ, ਕਿੱਡਾ ਕੁ ਬੜਾ ਪ੍ਰੋਗਰਾਮ ਹੋਊਗਾ?
ਇਹ ਬਾਬਾ ਜੀ ਦੀ ਅਪਾਰ ਕਿਰਪਾ ਨਾਲ, ਉਹਨਾਂ ਦੇ ਹੁਕਮ ਨਾਲ ਬਹੁਤ ਬੜਾ ਲੈਵਲ ਤੇ ਪ੍ਰੋਗਰਾਮ ਹੋ ਰਿਹਾ ਜੀ। 2 ਤਰੀਕ ਨੂੰ ਖਾਟੂ ਧਾਮ Malerkotla ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ ਤੇ ਬਾਕੀ ਤਾਂ ਇੱਛਾ ਉੱਪਰ ਵਾਲੇ ਦੀ ਹੈ, ਸਾਡੇ ਵੱਲੋਂ ਤਾਂ ਮਤਲਬ ਪੂਰੀ ਤਿਆਰੀ ਹੈ।
ਇਹ ਜਿੰਨੇ ਪੰਜਾਬ ਦੀਆਂ ਜਾਂ ਮਲੇਰਕੋਟਲੇ ਦੀਆਂ ਧਾਰਮਿਕ ਔਰ ਸਮਾਜਿਕ ਸੰਸਥਾਵਾਂ, ਉਹ ਵੀ ਇੱਥੇ ਸ਼ਾਮਲ ਹੋਣਗੀਆਂ?
ਬਿਲਕੁਲ, ਸਾਰੀਆਂ ਸੰਸਥਾਵਾਂ ਸ਼ਾਮਿਲ ਹੋਣਗੀਆਂ ਜੀ। ਸਭ ਦੇ ਸਾਥ ਨਾਲ ਇਹ ਪ੍ਰੋਗਰਾਮ ਹੋ ਰਿਹਾ ਹੈ, ਸਾਰੇ ਸ਼ਹਿਰ ਵਾਸੀਆਂ ਦੇ ਨਾਲ ਇਹ ਪ੍ਰੋਗਰਾਮ ਹੋ ਰਿਹਾ ਜੀ। ਸਾਡੇ ਹਿਸਾਬ ਨਾਲ ਤਾਂ ਜੀ 3, 4, 5 ਹਜ਼ਾਰ ਬੰਦਾ, 10,000 ਬੰਦਾ ਤਕਰੀਬਨ ਹੋਊਗਾ। ਇਹ ਮੰਦਿਰ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਜੀ ਗਰਭ ਗ੍ਰਹਿ ਦਾ। ਉੱਥੇ ਮੰਦਿਰ ਨਿਰਮਾਣ ਦਾ ਕੰਮ ਹੁਣ ਸ਼ੁਰੂ ਹੋਣ ਜਾ ਰਿਹਾ ਜੀ।
ਤੁਹਾਡਾ ਕੀ ਟੀਚਾ ਵੀ ਕਿੰਨੀ ਦੇਰ 'ਚ ਹੋ ਜਾਏਗਾ?
ਅਸੀਂ ਤਾਂ ਕਹਿੰਦੇ ਜੀ ਜਿੰਨਾ ਜਲਦੀ ਹੋ ਜਾਵੇ ਓਨਾ ਹੈਗਾ, ਬਾਬਾ ਜੀ ਦੀ ਮੂਰਤੀ ਸਥਾਪਨਾ ਹੋਵੇ, ਅਸੀਂ ਦਰਸ਼ਨ ਕਰਨ ਜੋਗੇ ਹੋਈਏ।
ਬੋਲ ਖਾਟੂ ਨਰੇਸ਼ ਕੀ ਜੈ। ਨੇ ਸ਼੍ਰੀ ਮਨੋਜ ਗੋਇਲ ਜੀ, ਜਿਹੜੇ ਕਿ ਸ਼ਹਿਰ ਦੇ ਵਿੱਚ ਸ਼ਾਮ ਖਾਟੂ ਜੀ ਦਾ ਪ੍ਰਚਾਰ ਕਰਨ 'ਚ ਕੁਛ ਕਾਫੀ ਸਮੇਂ ਤੋਂ ਜੁੜੇ ਹੋਏ ਨੇ, ਉਹਨਾਂ ਦਾ ਅੱਜ ਦੇ ਮੌਕੇ ਤੇ ਕੀ ਕਹਿਣਾ?
ਇਹ ਸ਼ਹਿਰ ਵਾਸੀਆਂ ਵਾਸਤੇ, Malerkotla ਵਾਸੀਆਂ ਵਾਸਤੇ ਬੜੀ ਖੁਸ਼ੀ ਦੀ ਤੇ ਗੌਰਵ ਦੀ ਗੱਲ ਹੈ ਕਿ ਇੱਕ ਛੋਟੇ ਜਿਹੇ ਸ਼ਹਿਰ ਵਿੱਚ ਜਿੱਥੇ ਹਿੰਦੂ ਕਮਿਊਨਿਟੀ ਚਾਹੇ ਘੱਟ ਹੈ, ਪਰ ਬਾਬਾ ਜੀ ਦਾ ਪ੍ਰਚਾਰ ਹੋਣ ਦੇ ਨਾਲ ਨਾਲ ਉੱਥੇ ਬਹੁਤ ਹੀ ਬੜੇ ਮੰਦਿਰ ਦਾ ਨਿਰਮਾਣ ਹੋ ਜਾ ਰਿਹਾ ਹੈ। ਇਹ ਨਿਰਮਾਣ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਹੋਣ ਜਾ ਰਿਹਾ ਹੈ। ਇਹ ਬਾਬਾ ਜੀ ਦਾ ਨਿਰਮਾਣ ਹੈ ਜਿਹੜਾ 2 ਨਵੰਬਰ ਨੂੰ ਮੰਦਿਰ ਦੇ ਨਿਰਮਾਣ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਹੈ, ਜਿੱਥੇ ਦੂਰੋਂ ਦੂਰੋਂ ਸੰਸਥਾਵਾਂ ਉਰੇ ਮਲੇਰਕੋਟਲੇ ਆਉਣਗੀਆਂ ਤੇ ਸ਼ਹਿਰ ਦੇ ਸਾਰੇ ਨਿਵਾਸੀਆਂ ਨੂੰ ਇਹ ਪ੍ਰਾਰਥਨਾ ਕੀਤੀ ਹੈ ਤੇ ਹੁੰਮ ਹੁਮਾ ਕੇ ਉਹਦੇ ਵਿੱਚ ਸ਼ਾਮਿਲ ਹੋਣਗੇ ਤੇ ਆਸ ਕੀਤੀ ਜਾਂਦੀ ਹੈ ਕਿ ਸਾਰੇ ਆਪਣਾ ਭਰਪੂਰ ਸਹਿਯੋਗ ਦੇਣਗੇ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।